ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਮਰਗੜ੍ਹ, ਅਮਰਗੜ੍ਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਤੇ ਨੇੜੇ ਇਹ ਗੋਨਿਆਣਾ ਮੰਡੀ ਦੇ ਹੈ। ਬਠਿੰਡੇ ਵਾਲੇ ਪਾਸਿਓਂ ਜਦੋਂ ਆਪਾਂ ਦੋਸਤੋ ਬਾਜੇਖਾਨੇ ਨੂੰ, ਕੋਟਕਪੂਰੇ ਨੂੰ ਨਿਕਲਦੇ ਆ ਤਾਂ ਗੋਨਿਆਣਾ ਲੰਘਣ ਤੋਂ ਬਾਅਦ ਚ ਚੜ੍ਹਦੇ ਵਾਲੇ ਪਾਸੇ ਨੂੰ ਇੱਕ ਸੜਕ ਪਾੜਦੀ ਹੈ। ਇੱਕ ਹੱਥ ਭੱਠਾ ਇੱਟਾਂ ਵਾਲਾ ਤੇ ਦੂਜੇ ਹੱਥ ਅਮਰਗੜ੍ਹ ਨੂੰ ਸੜਕ ਪਾੜਦੀ ਹੈ, ਚੜ੍ਹਦੇ ਵਾਲੇ ਪਾਸੇ ਦਾ ਇਹ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਮੇਰੀ ਦੂਜੀ ਵੀਡੀਓ ਹੈ। ਦੂਜੀ ਵੀਡੀਓ ਵੀ ਇਸ ਹਿਸਾਬ ਨਾਲ ਵੀ ਅੱਜ ਤੋਂ ਸ਼ਾਇਦ ਦੋ ਸਾਲ ਪਹਿਲਾਂ ਇੱਕ ਵੀਡੀਓ ਬਣਾਈ ਹੋਣੀ ਹੈ ਬਾਈ ਕੋਲੋਂ। ਉਦੋਂ ਬਾਈ ਹੋਰਾਂ ਨੇ ਕੁਛ ਮੱਝਾਂ ਜਿਹੜੀਆਂ ਉਹ ਘਰ ਦੇ ਪਸ਼ੂ ਸੀ, ਉਹਨਾਂ ਚੋਂ ਵਿਕਾਊ ਕੀਤੇ ਸੀ ਤੇ ਅੱਜ ਇਹਨਾਂ ਕੋਲ ਪੰਜ ਨਗ ਆ ਵਿਕਰੀ ਵਾਲੇ, ਚਾਰ ਗਾਵਾਂ ਗੱਭਣ ਆ। ਦੋਸਤੋ, ਇਹ ਵੈੜ ਤੁਸੀਂ ਪਹਿਲੇ ਨੰਬਰ ਤੇ ਵੀ ਗੱਭਣ ਦੇਖ ਰਹੇ ਹੋ। ਇੱਕ ਇਹ ਗਰਮੀ ਦਾ ਤੋਹਫਾ ਹੈ, ਮੈਨੂੰ ਇਹ ਲੱਗਦਾ ਰਹਿੰਦਾ ਇਦਾਂ ਦੀਆਂ ਗਾਵਾਂ ਗਰਮੀ 'ਚ ਕਾਮਯਾਬ ਰਹਿੰਦੀਆਂ, ਇਹਦੇ ਕਰਕੇ ਮੈਂ ਇਹਨਾਂ ਦੀ ਥੋੜੀ ਜਿਹੀ ਤਾਰੀਫ ਮੈਥੋਂ ਵੱਧ ਹੋ ਜਾਂਦੀ ਹੈ ਕਿਉਂਕਿ ਗਰਮੀ ਇਹ ਚੰਗੀ ਸਹਿਣ ਕਰ ਲੈਂਦੀਆਂ। ਹਾਲਾਂਕਿ ਫਾਰਮਰ ਜਿਹੜਾ ਵੀਰ ਪੇਮੈਂਟ ਇਨਵੈਸਟ ਕਰਦਾ ਉਹਦਾ ਹੱਕ ਹੈ ਵੀ ਉਹ ਆਪ ਨਿਰਖ ਪਰਖ ਕਰੇ। ਇਹ ਤੋਂ ਬਿਨਾਂ ਇੱਕ ਨਗੀਨਾ ਹੀ ਹੈ, ਬਹੁਤ ਸੋਹਣੀ ਵੈੜ ਦੋਸਤੋ, ਵਾਈਟ ਰੰਗ ਦੇ ਵਿੱਚ ਐਚ ਐਫ ਬਰੀਡ। ਇੱਕ ਨਾਲ ਹੋਰ ਵੈੜ ਖੜੀ ਹੈ, ਦੰਦਾਂ 'ਚ ਹਜੇ ਛੋਟੀ ਉਮਰ ਆ ਪਰ ਢਾਂਚੇ ਵਾਲੇ ਪੱਖ ਤੋਂ ਵੱਡੀ ਗਾਂ। ਤੇ ਇੱਕ ਵੈੜ ਹੋਰ ਇਦੋਂ ਅੱਗੇ ਜਿਹੜੀ ਇਹ ਸੂਈ ਸਵਾਈ ਹੈ। ਸੋ ਨਗ ਦੋਸਤੋ ਇਸ ਵੀਡੀਓ ਦੇ ਪੰਜ ਹੈ, ਆਪਾਂ ਗੱਲਬਾਤ ਪੰਜਾਂ ਸੰਬੰਧੀ ਕਰਾਂਗੇ। ਮੈਂ ਦੁਬਾਰਾ ਬੇਨਤੀ ਕਰਦੇ ਹਾਂ ਵੀ ਜਿਹਨੇ ਪਸ਼ੂ ਖਰੀਦਣਾ ਹੈ, ਇੱਕ ਤਾਂ ਜਿਹੜੇ ਆਨਲਾਈਨ ਪਸ਼ੂ ਮੰਗਾਉਣਾ ਚਾਹੁੰਦੇ ਆ ਉਹ ਭਾਵੇਂ ਮੇਰੀ ਵੀਡੀਓ ਨੂੰ ਅੱਗੇ ਲੰਘਾ ਦਿਆ ਕਰਨ, ਕਿਉਂਕਿ ਮੈਂ ਇਸ ਚੀਜ਼ ਦੇ ਪੱਖ 'ਚ ਹਾਂ ਵੀ ਜਦੋਂ ਤੁਸੀਂ ਸੌਦਾ ਕਰਨਾ ਉਦੋਂ ਮਾਲਕ ਦੇ ਘਰੇ ਤਸੱਲੀ ਕਰੋ। ਉਦੋਂ ਬਾਅਦ 'ਚ ਸਾਹ ਵਾਲੀ ਚੀਜ਼ ਹੈ, ਜੇ ਉੱਨੀ ਇੱਕੀ ਬਦਲ ਵੀ ਜਾਂਦਾ ਪਸ਼ੂ ਘਰੇ ਆ ਕੇ ਤਾਂ ਫਿਰ ਉਹਦਾ ਜਿਹੜਾ ਉਹ ਤੁਸੀਂ ਰੱਬ ਨੂੰ ਮੰਨ ਕੇ ਤੇ ਉਹਦਾ ਭਾਣਾ ਸਮਝਿਆ ਕਰੋ। ਸੋ ਜ਼ਰੂਰੀ ਆ ਵੀ ਜਿੱਥੋਂ ਖਰੀਦਦੇ ਹੋ ਉੱਥੇ ਹੀ ਫਾਈਨਲ ਕਰ ਲਿਆ ਕਰੋ, ਤਸੱਲੀ ਕਰ ਲਿਆ ਕਰੋ। ਸੋ ਆਓ ਸ਼ੁਰੂਆਤ ਦੋਸਤੋ ਆਪਾਂ ਇਧਰੋਂ ਕਰਦੇ ਹਾਂ ਸੂਣ ਵਾਲੀ ਵੈੜ ਤੋਂ ਤੇ ਲਾਸਟ ਤੇ ਸੂਈ ਸਵਾਈ ਵੈੜ ਦਿਖਾਊਂਗਾ। ਵਿਚਾਲੇ ਬਿਲਕੁਲ ਤੁਹਾਨੂੰ ਇੱਕ ਨਗੀਨਾ ਹੀ ਦਿਖਾਉਣਾ ਹੈ, ਰੇਟ ਵੀਡੀਓ 'ਚ ਹੀ ਹੋਣਗੇ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ ਆਪਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦੀ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਗੁਰਪ੍ਰੀਤ ਜੀ।
ਗੁਰਪ੍ਰੀਤ ਬਾਈ, ਵਪਾਰ ਦਾ ਕੰਮ ਚੱਲੀ ਜਾਂਦਾ ਨਾਲ ਨਾਲ?
ਹਾਂਜੀ, ਵਪਾਰ ਦਾ ਕੰਮ ਚੱਲੀ।
ਅੱਛਾ, ਉਦੋਂ ਦਾ ਮੇਰੇ ਯਾਦ ਆਉਂਦਾ ਵੀ ਮੱਝਾਂ ਵੀ ਸੀ ਆਪਣੇ ਕੋਲ।
ਹਾਂਜੀ, ਦੋ ਮੱਝਾਂ ਸੀਗੀਆਂ ਜੀ, ਤਿੰਨ ਗਾਈਆਂ ਸੀਗੀਆਂ।
ਹੂੰ ਹੁਣ ਮੱਝਾਂ ਖਰੀਦਦੇ ਹੋ ਕਿ ਨਹੀਂ?
ਮੱਝਾਂ ਜੀ ਕੋਈ ਖਰੀਦਦੇ ਜੀ, ਜ਼ਿਆਦਾਤਰ ਮੰਨ ਲਓ ਵੀ ਮਾ ਗਾਂ ਤੇ ਹੀ ਹੈ ਜੀ।
ਘੱਟ ਆਉਂਦੀ ਹੈ, ਗਾਂ ਤੇ ਜ਼ਿਆਦਾ ਧਿਆਨ ਹੈ।
ਹਾਂਜੀ,
ਪਹਿਲੇ ਨੰਬਰ ਤੇ ਵੈੜ ਖੜੀ ਹੈ ਬਾਈ।
ਇਹ ਪਹਿਲਾ ਸੂਆ ਜੀ, ਇਹਦੇ ਵੀਹ ਦਿਨ ਪਏ ਆ ਹਜੇ।
ਹੂੰ ਦੰਦੋਂ ਕਿਵੇਂ ਹੈ?
ਦੰਦੋਂ ਦੋ ਦੰਦ ਆ ਜੀ।
ਵੀਹ ਦਿਨ ਬਾਕੀ ਹੈ।
ਹਾਂਜੀ, ਵੀਹ।
ਕੀ ਰੇਟ ਰਹੂਗਾ ਅੱਜ ਦਾ ਖੋਲੀ ਨੂੰ?
ਰੇਟ ਪਚਵੰਜਾ ਹਜ਼ਾਰ ਜੀ।
ਸੋ ਦੋਸਤੋ ਵੀਹ ਦਿਨਾਂ ਦੀ ਕੱਚੀ, ਅੱਜ ਦਾ ਰੇਟ ਪਚਵੰਜਾ ਹਜ਼ਾਰ। ਮੈਂ ਅੱਜ ਦਾ ਰੇਟ ਇਸ ਕਰਕੇ ਕਿਹਾ ਵੀ ਇਹ ਵੈੜ ਦੀ ਬਣਤਰ ਤੇ ਥਣ ਹਵਾਨਾ ਚੰਗਾ ਹੈ, ਜਿਵੇਂ ਜਿਵੇਂ ਨੇੜ ਆਊਗੀ ਇਹਦੀ ਕੀਮਤ ਵਧਣੀ ਹੈ। ਸੋ ਜੇ ਤੁਸੀਂ ਸਾਂਭ ਲਓਗੇ ਵੀਹ ਦਿਨ ਤਾਂ ਤੁਹਾਡਾ ਵੀ ਫਾਇਦਾ ਕਰ ਜੂਗੀ, ਬਾਕੀ ਤੁਸੀਂ ਆਪਦੀ ਸਮਝ ਵਰਤਿਓ ਜੀ। ਹਵਾਨਾ ਬੜਾ ਚੰਗਾ ਦੋਸਤੋ, ਜਿੰਨੀ ਕੁ ਸ਼ੁਰੂਆਤ ਹੈ, ਢਾਂਚਾ ਤੁਹਾਡੇ ਸਾਹਮਣੇ ਹੈ। ਪਚਵੰਜਾ ਹਜ਼ਾਰ ਰੇਟ ਲਿਆ ਬਾਈ। ਅਸਰ ਵੱਛੀਆਂ ਵਾਲਾ ਮੁੱਲ ਆ ਦੋਸਤੋ, ਤੇ ਦੁੱਧ ਨੇ ਗਰਮੀ ਦੀ ਰੁੱਤ ਚ ਸੋਹਣਾ ਹੀ ਪਿਆਈ ਜਾਣਾ ਕਰਮ ਵਾਲੀ ਨੇ ਜੇ ਚੰਗੀ ਸੰਭਾਲ ਲਓਗੇ। ਹਾਲਾਂਕਿ ਕੱਦ ਕਾਠ ਵੈੜ ਦਾ ਚੰਗਾ, ਦੋ ਦੰਦ ਵੱਛੀ, ਹੱਥੀਂ ਚੁਆਈ ਵਾਲਾ ਥਣ, ਹੁਣ ਜਿੰਨਾ ਦੁੱਧ ਦੇਊਗੀ ਉਹ ਗਰਮੀ ਦੀ ਰੁੱਤ ਨੂੰ ਧਿਆਨ 'ਚ ਰੱਖ ਲਓ, ਤੇ ਮੈਨੂੰ ਇਹ ਲੱਗਦਾ ਵੀ ਜੇ ਕਰਮ ਵਾਲੀ ਦਸੰਬਰ ਮਹੀਨੇ ਤੱਕ ਜਾਂਦਾ ਜਾਂਦਾ ਦੁਬਾਰਾ ਸੱਜਰ ਹੋ ਜੂਗੀ, ਕਿਉਂਕਿ ਸਿਆਲਾਂ 'ਚ ਆ ਕੇ ਚੰਗੀ ਗਾਂ ਜਿਹੜੀ ਉਹ ਦੁੱਧ ਵੱਧ ਜਾਂਦੀ ਹੈ, ਖੁਰਾਕ ਖਾਣ ਲੱਗ ਜਾਂਦੀ ਹੈ। ਕ੍ਰਾਸ ਬਰੀਡ ਗਾਂ ਹੈ। ਅੱਗੇ ਦੱਸੋ ਬਾਈ, ਕਿੰਨਵਾਂ ਸੂਆ ਸੂ ਰਹੀ ਹੈ?
ਇਹ ਦੂਜਾ ਸੂਆ ਸੂ ਰਹੀ ਹੈ ਜੀ।
ਦੂਜਾ ਸੂਆ ਸੂ, ਕਿੰਨੇ ਦਿਨ ਲੈ ਜੂ ਬਾਈ?
ਇਹਦੇ ਪਿਆ ਜੀ ਹਫਤਾ, ਮਾਲਕ ਨੇ ਦੱਸਿਆ ਸੀਗਾ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਸੱਠ ਹਜ਼ਾਰ ਜੀ।
ਖੋਲ ਲੈਣ। ਸੋ ਦੋਸਤੋ, ਇਹਦਾ ਰੇਟ ਸੱਠ ਹਜ਼ਾਰ ਹੈ। ਹਫਤਾ ਦਸ ਦਿਨ ਲਊਗੀ। ਦੁੱਧ ਵੀਡੀਓ 'ਚ ਕੁਛ ਨਹੀਂ ਬੋਲਿਆ, ਪਰ ਸੋਹਣਾ ਦੁੱਧ ਦੇਊਗੀ। ਇਹਦਾ ਹਵਾਨਾ ਦੱਸਦਾ, ਇਹਦਾ ਥਣ ਦਾ ਸਾਈਜ਼ ਦੱਸਦਾ। ਸੱਠ ਹਜ਼ਾਰ 'ਚ ਤੁਹਾਨੂੰ ਇੱਕ ਸੋਹਣੀ ਵੈੜ ਮਿਲ ਜਾਣੀ ਹੈ ਗਰਮੀ ਦੀ ਰੁੱਤ ਵਾਲੀ। ਲਿਆ ਬਾਈ। ਸੋ ਟਾਈਮ ਬਾਕੀ ਹੈ ਦੋਸਤੋ ਅੱਠ ਤੋਂ ਦਸ ਦਿਨ। ਬਰੀਡ ਕ੍ਰਾਸ ਹੈ, ਪਰ ਇਹ ਗਰਮੀ ਦੀ ਰੁੱਤ 'ਚ ਵਿਕਣ ਵਾਲੀਆਂ ਗਾਵਾਂ 'ਚੋਂ ਹੈ। ਸੱਠ ਹਜ਼ਾਰ ਇਹਦੀ ਡਿਮਾਂਡ ਹੈ। ਰੇਟ ਪਹਿਲਾਂ ਹੀ ਗੱਲ ਹੋਈ ਸੀ ਬਾਈ ਨਾਲ, ਤੇ ਇਹਨਾਂ ਦੀ ਆਪ ਦੀ ਵੀ ਸੋਚ ਇਹੀ ਸੀ ਵੀ ਆਪਾਂ ਵਿਕਰੀ ਵਾਲੇ ਹੀ ਰੱਖਾਂਗੇ, ਬਹੁਤੇ ਵੱਡੇ ਹਲਾਣੀ ਵੱਲ ਨੇ। ਸੋ ਆਸ ਇਹ ਆ ਵੀ ਤੁਹਾਨੂੰ ਰੇਟ ਦੇ ਹਿਸਾਬ ਤੇ ਵੀ ਇਹ ਪਸ਼ੂ ਪਸੰਦ ਆਉਣਗੇ, ਤੇ ਬਾਕੀ ਜਿਹਨੇ ਜੇਬ ਜੀ ਪੇਮੈਂਟ ਲਾਉਣੀ ਉਹਨੂੰ ਉਦਾਂ ਦਾ ਪਸ਼ੂ ਵੀ ਇੱਥੋਂ ਮਿਲ ਜੂਗਾ। ਸੋ ਇਹ ਵੀ ਗਾਂ ਤੁਸੀਂ ਵੇਖੋ ਦੋਸਤੋ, ਦੂਜਾ ਸੂਆ ਸੂਣ ਲੱਗੀ ਹੈ। ਥਣ ਚੰਗਾ, ਹੱਥੀਂ ਚਵਾਈ ਵਾਲਾ, ਹਵਾਨਾ ਹਜੇ ਨੇ ਪੂਰਾ ਭਰਨਾ ਹੈ। ਸੋ ਹੋ ਜੀ ਬਈ ਪਾਸੇ। ਸੋ ਇਹ ਦੋ ਨਗ ਦੋਸਤੋ ਤੁਹਾਨੂੰ ਦਿਖਾਤੇ, ਪਚਵੰਜਾ ਤੋਂ ਰੇਟ ਸ਼ੁਰੂ ਹੈ ਤੇ ਇਧਰ ਸੱਠ ਤੇ ਪਹੁੰਚ ਗਏ ਆ। ਇੱਕ ਤੁਹਾਨੂੰ ਡਾਇਮੰਡ ਪੀਸ ਦਿਖਾਉਣੇ ਆ ਜਿਹਦੀ ਬਿਊਟੀ ਵੀ ਬਾਕਮਾਲ ਦਿਸਦੀ ਹੈ, ਬਰੀਡ ਵਾਈਜ਼ ਵੀ ਸੋਹਣੀ ਹੈ। ਕਿੰਨਵਾਂ ਸੂਆ ਸੂ ਬਾਈ?
ਇਹ ਪਹਿਲਾ ਸੂਆ ਸੂਗੀ ਜੀ।
ਦੰਦੋਂ ਕਿਵੇਂ ਇਹ?
ਦੰਦੋਂ ਚੌਗੀ ਹੈ ਜੀ।
ਠੀਕ ਹੈ। ਅੱਛਾ ਬਾਈ, ਦਿਨ ਕਿੰਨੇ ਲਊਗੀ ਸੂਣ ਚ?
ਦਿਨ ਪੰਜ ਪਏ ਜੀ ਇਹਦੇ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਅਠਾਨਵੇਂ ਹਜ਼ਾਰ ਜੀ, ਲੈਣ ਦੇਣ ਵਾਲਾ ਰੇਟ ਹੋਊਗਾ।
ਖੋਲ। ਠੀਕ ਹੈ, ਖੋਲ ਨਹੀਂ ਬਾਈ। ਸੋ ਦੋਸਤੋ ਰੇਟ ਅਠਾਨਵੇਂ ਹਜ਼ਾਰ ਹੈ। ਵੈਸੇ ਤਾਂ ਪਸ਼ੂਆਂ ਦੀ ਬਣਤਰ, ਢਾਂਚੇ, ਹਰੇਕ ਚੀਜ਼ ਦਾ ਮੁੱਲ ਅਲੱਗ-ਅਲੱਗ ਹੁੰਦਾ, ਪਰ ਇੰਨਾ ਸ਼ੋਰ ਆ ਵੀ ਇਦਾਂ ਦੀਆਂ ਗਾਵਾਂ ਸਿਆਲਾਂ ਦੇ ਵਿੱਚ ਇਹਨਾਂ ਦੀ ਕੀਮਤ ਇੱਕ ਪੈਂਤੀ, ਤੀਹ, ਪੈਂਤੀ ਇਦਾਂ ਦੀ ਹੁੰਦੀ ਸੀ। ਅੱਜ ਇਹਦਾ ਰੇਟ ਅਠਾਨਵੇਂ ਹਜ਼ਾਰ ਹੈ। ਲਿਆ ਬਾਈ। ਹਾਲਾਂਕਿ ਗਰਮੀ ਦੇ ਵਿੱਚ ਬਿਨਾਂ ਸ਼ੱਕ ਗਾਹਕੀ ਥੋੜੀ ਪਿੱਛੇ ਮੁੜਦੀ ਹੈ, ਪਰ ਇਹ ਵੈੜਾਂ ਸੋਹਣੀਆਂ ਵੀ ਲੱਗਦੀਆਂ ਤੇ ਇਹਨੂੰ ਸਾਂਭ ਲਓਗੇ, ਰੁੱਤ 'ਚ ਸਵਾ ਲਓਗੇ ਤਾਂ ਅਗਲੇ ਸੂਏ 'ਚ ਤੁਹਾਡੀ ਕੀਮਤ 'ਚ ਵਾਧਾ ਕਰੂਗੀ ਕਰਮਾਂ ਵਾਲੀ। ਸੋ ਇਹ ਤੁਸੀਂ ਤਿੰਨ ਨੰਬਰ ਤੇ ਵੈੜ ਦੇਖ ਸਕਦੇ ਹੋ, ਪਹਿਲਾ ਸੂਆ ਸੂਣਾ। ਥਣ ਹਾਲ ਦੀ ਘੜੀ ਦੋਸਤੋ ਮਸ਼ੀਨੀ ਟਾਈਪ ਦਾ ਦਿਸਦਾ, ਬਾਕੀ ਜਦੋਂ ਨੇੜ ਆ ਜੂਗੀ, ਭਲੂਣ ਥੋੜੀ ਬਹੁਤ ਜਦੋਂ ਉਤਰ ਜੂਗੀ ਤੇ ਫਿਰ ਥਣ ਦਾ ਸਾਈਜ਼ ਤੁਹਾਨੂੰ ਕਨਫਰਮ ਹੋ ਜੂਗਾ ਵੀ ਇਹ ਦੁੱਧ ਚਵਾਈ ਚ ਕਿੱਦਾਂ ਦਾ ਰਹਿੰਦਾ। ਵੈਸੇ ਇਹਦਾ ਢਾਂਚਾ, ਇਹਦੀ ਬਣਾਵਟ ਇਦਾਂ ਦੀ ਹੈ। ਇਹ ਸ਼ੋਰ ਗੱਲ ਹੈ, ਇਹ ਗੱਲ ਪੱਕੀ ਹੈ ਵੀ ਅਗਲੇ ਸੂਏ 'ਚ ਇਹਦੀ ਕੀਮਤ ਇਹ ਨਹੀਂ ਰਹਿਣੀ ਜਿਹੜੀ ਅੱਜ ਬਾਈ ਹੋਰਾਂ ਨੇ ਡਿਮਾਂਡ ਰੱਖੀ ਹੈ, ਕਿਉਂਕਿ ਬਿਊਟੀ ਵਾਲੀ ਵੀ ਹੈ, ਤੰਦਰੁਸਤ ਰਵੇ, ਸਹੀ ਸਲਾਮਤ ਸੂਆ ਹੋ ਕੇ ਤੇ ਦੁੱਧ ਤੁਹਾਨੂੰ ਪਿਆਉਂਦੀ ਰਵੇ। ਅਗਲੇ ਸਾਲ ਦਸੰਬਰ ਮਹੀਨੇ 'ਚ ਸੂੰਦੀ ਹੋਈ ਤਾਂ ਤੁਹਾਡਾ ਮਨ ਖੁਸ਼ ਕਰੂਗੀ ਜੇ ਤੁਸੀਂ ਵੇਚਣੀ ਵੀ ਹੋਊ। ਅੱਗੇ ਇੱਕ ਗਾਂ ਹੋਰ ਦੱਸੋ ਵੱਡੇ ਕੱਦ ਕਾਠ ਦੀ। ਬਾਈ ਇਹ ਕਿੰਨਵਾਂ ਸੂਆ?
ਇਹ ਪਹਿਲਾ ਸੂਆ ਜੀ, ਦੋ ਦੰਦ ਦਾ।
ਪਹਿਲਾ ਸੂਆ, ਦੋ ਦੰਦ।
ਹਾਂਜੀ।
ਠੀਕ ਹੈ। ਕਿੰਨੇ ਦਿਨ ਲਊ ਸੂਣ 'ਚ?
ਇਹਦੇ ਪਏ ਆ ਜੀ ਬਾਰਾਂ ਦਿਨ ਅੱਜ।
ਬਾਰਾਂ ਦਿਨ ਬਾਕੀ ਹੈ।
ਹਾਂਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਇੱਕ ਲੱਖ ਅੱਠ ਹਜ਼ਾਰ ਜੀ।
ਇੱਕ ਲੱਖ।
ਅੱਠ ਹਜ਼ਾਰ।
ਖੋਲੀ ਨੂੰ ਕਨਫਰਮ ਦੋ ਦੰਦ ਆ ਦੋਸਤੋ, ਇਹਦੇ ਦੰਦ ਮੈਂ ਵੀ ਦੇਖੇ ਆ।
ਜਿਹੜਾ ਵੀਰ ਆਊਗਾ ਉਹ ਵੀ ਦੇਖ ਲੇ ਬਿਨਾਂ ਸ਼ੱਕ, ਕਿਉਂਕਿ ਜਿਹੜੀ ਦੋਂਦੀ ਹੈ ਉਹ ਤੁਹਾਨੂੰ ਦੋਂਦੀ ਦਿਸਣੀ ਹੈ। ਕੋਈ ਦਸਾਂ ਬਾਰਾਂ ਦਿਨਾਂ 'ਚ ਇਹ ਨਹੀਂ ਗੱਲ ਵੀ ਇਹ ਕੋਈ ਦੰਦ ਜਿਹੜੇ ਉਹ ਚੌ ਵਾਲੇ ਨਾਲ ਰਲਾ ਜੂਗੀ। ਹਜੇ ਕੰਨ ਉਵੇਂ ਹੀ ਖੜੇ ਆ ਦੰਦ, ਕੋਈ ਦੰਦ ਸਿੱਟਿਆ ਨਹੀਂਗਾ। ਸੋ ਦੋ ਦੰਦ ਜਿਹੜੇ ਉਹ ਕੰਪਲੀਟ ਹੈ, ਚੌਗ ਵਾਲੇ ਦੰਦ ਹਜੇ ਉਹ ਜਿਹੜੇ ਉਦੋਂ ਅਗਲੇ ਦੰਦ ਉਹ ਸਾਰੇ ਖੀਰੇ ਆ, ਦੁੱਧ ਦੰਦ ਖੜੇ ਆ। ਇੱਕ ਲੱਖ ਤੇ ਅੱਠ ਹਜ਼ਾਰ ਰੇਟ ਹੈ। ਕੱਦ ਕਾਠ ਵੈੜ ਦਾ ਚੰਗਾ, ਵੇਲ ਵੀ ਚੰਗੀ ਹੈ, ਢਾਂਚਾ ਵੀ ਸੋਹਣਾ ਦੱਸੋ। ਬਾਕੀ ਦੁੱਧ ਕਿੰਨਾ ਕੁ ਚੋਲੋਗੇ ਤੁਹਾਡੀ ਸਮਝ ਹੈ। ਲਿਆ ਬਾਈ। ਸੋ ਹਾਈਟ ਲੈਂਥ ਵੈੜ ਦੀ ਚੰਗੀ ਹੈ ਦੋਸਤੋ, ਪੂਰੀ ਉੱਚੀ ਲੰਬੀ ਹੈ ਵੈੜ। ਸੂਆ ਪਹਿਲਾ ਸੂੰਦੀ ਹੈ ਤੇ ਦੰਦਾਂ ਦੇ ਵਿੱਚ ਹੈ ਦੋ ਦੰਦ ਵੱਛੀ। ਇੱਕ ਇਦੋਂ ਅੱਗੇ ਤੁਹਾਨੂੰ ਸੂਈ ਸਵਾਈ ਵੈੜ ਦਿਖਾਉਣੀ ਹੈ, ਉਦੋਂ ਬਾਅਦ ਚ ਵੀਡੀਓ ਦੀ ਸਮਾਪਤੀ ਹੈ ਤੇ ਇਹਦੇ ਚ ਤੁਹਾਨੂੰ ਮੈਂ ਨਗ ਜਿਹੜੇ ਉਹ ਕਵਰ ਕਰਕੇ ਦਿਖਾ ਦਿੰਨੇ ਆ ਪੰਜ। ਰੇਟ ਸਾਰਿਆਂ ਦੇ ਅੱਜ ਤੁਹਾਡੀ ਇੱਛਾ ਪੂਰੀ ਕਰਦੇ ਆ। ਇੱਕ ਸੂਈ ਸਵਾਈ ਵੈੜ ਆ ਲਾਸਟ ਤੇ। ਕਿੰਨਵਾਂ ਸੂਆ ਸੂਈ ਬਾਈ?
ਇਹ ਪਹਿਲਾ ਸੂਆ, ਦੋ ਦੰਦ ਹੀ ਹੈ ਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹ ਪਰਸੋਂ ਸੂਈ ਹੈ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਪਝੱਤਰ ਹਜ਼ਾਰ, ਪੰਦਰਾਂ ਲੀਟਰ ਬੌਲਾ ਜੀ।
ਪੰਦਰਾਂ ਲੀਟਰ ਬੌਲਾ, ਪਝੱਤਰ ਰੇਟ ਹੈ।
ਹਾਂਜੀ, ਬੱਚਾ ਜੀ ਮਗਰ।
ਬੱਚਾ ਬੱਚਾ ਇਹਦੇ ਨਾਲ ਦੋਸਤੋ, ਬੱਚਾ ਇਹਦੇ ਨਾਲ ਹੈ। ਹੁਣ ਜਿਹੜਾ ਬੱਚਾ ਹੈ ਉਹ ਤੁਹਾਨੂੰ ਦੱਸਦਾ ਹੋਣਾ ਵੀ ਕ੍ਰਾਸ ਬਰੀਡ ਇਸ ਗਾਂ ਨੇ ਦਿੱਤਾ, ਹਾਲਾਂਕਿ ਆਪ ਵੈੜ ਜਿਹੜੀ ਉਹ ਐਚ ਐਫ ਵਾਲੇ ਪੱਖ ਦੀ ਹੈ, ਪਰ ਧੁੰਨੀ ਦੇ ਉੱਤੇ ਭਲੂਣ ਦੇਖ ਲਓ ਜੇ। ਤਿੰਨ ਦਿਨ ਹੋਏ ਸੂਈ ਨੂੰ, ਹਵਾਨੇ ਦੇ ਉੱਤੇ ਭਲੂਣ ਨਜ਼ਰ ਆਉਂਦੀ ਹੋਣੀ। ਪੰਦਰਾਂ ਲੀਟਰ ਬੌਲਾ ਹੈ, ਪਝੱਤਰ ਹਜ਼ਾਰ ਰੇਟ ਹੈ। ਤੋਰ ਦੇ ਬਾਈ। ਤਾਜੀ ਬਿਲਕੁਲ ਸੂਈ ਵੀ ਹੈ ਤੇ ਵੀਡੀਓ ਬਣਾ ਰਿਹਾ ਦੋਸਤੋ ਮੈਂ, ਸਾਢੇ ਗਿਆਰਾਂ ਦਾ ਟਾਈਮ ਹੈ, ਅੰਦਾਜ਼ਾ ਹੈ ਮੇਰਾ ਵੀ ਬਾਰਾਂ ਤੋਂ ਪਹਿਲਾਂ ਪਹਿਲਾਂ।
ਛੇ ਸਵਾ ਛੇ ਵਜੇ ਚੋਈ ਵੀ ਹੈ ਜੀ।
ਠੀਕ ਹੈ, ਛੇ ਸਵਾ ਛੇ ਵਜੇ ਚੋਈ ਹੈ। ਟਾਈਮ ਦਾ ਧਿਆਨ ਤੁਸੀਂ ਰੱਖ ਲਓ ਜੇ। ਬਾਕੀ ਜਿਹੜਾ ਦੁੱਧ ਦੱਸਿਆ ਉਹ ਤਿਆਰ ਹੈ। ਫੁੱਲ ਹਾਈਟ ਲੈਂਥ ਵਾਲੀ ਦੋ ਦੰਦ ਵੱਛੀ, ਕੱਦ ਕਰਮ ਵਾਲੀ ਇੰਨਾ ਕਰ ਜੂਗੀ ਵੀ ਵੱਡੀ ਗਾਂ ਜਿਹੜੀ ਮਰਜ਼ੀ ਨਾਲ ਠਾਲੋ ਜੇ ਤੁਹਾਨੂੰ ਉੱਚੀ ਦਿਸੂਗੀ ਸਾਰੀਆਂ ਤੋਂ। ਕਮਾਲ ਆ ਬਈ। ਸੋ ਪਹਿਲਾ ਸੂਆ, ਦੋ ਦੰਦ, ਪਝੱਤਰ ਹਜ਼ਾਰ ਰੇਟ ਹੈ। ਦੁੱਧ ਵਾਈਜ਼ ਵੀ ਚੰਗੀ ਰਹੂਗੀ, ਢਾਂਚੇ ਦੀ ਵੀ ਚੰਗੀ ਹੈ। ਮੈਂ ਪਹਿਲਣਾ ਤੇ ਥੋੜਾ ਜਿਹਾ ਧਿਆਨ ਇਸ ਕਰਕੇ ਜ਼ਿਆਦਾ ਦਿੰਦਾ ਕਿਉਂਕਿ ਐਕਸਪੀਰੀਅੰਸ ਮੇਰਾ ਖੁਦ ਦਾ ਹੈ। ਮੈਂ ਪਹਿਲਣ ਪਸ਼ੂ ਭਾਵੇਂ ਮੱਝ ਹੈ ਭਾਵੇਂ ਗਾਂ, ਇਹ ਦੇਖਿਆ ਵੀ ਇੱਕ ਸੂਆ ਚੋ ਵੀ ਲਓ, ਜਿੰਨੀ ਕੀਮਤ ਦੀ ਖਰੀਦੋਗੇ ਜੇ ਤੰਦਰੁਸਤ ਰਹਿੰਦੀ ਹੈ ਤਾਂ ਉਦੋਂ ਵਧਾ ਜਾਂਦੀ ਕੀਮਤ ਅਗਲੇ ਸੂਏ ਦੇ ਵਿੱਚ। ਇੱਕ ਸੂਆ ਫ੍ਰੀ ਦਾ ਦੁੱਧ ਪੀਓ, ਉਹ ਤੋਂ ਬਿਨਾ ਅਗਲੇ ਸੂਏ ਦੇ ਵਿੱਚ ਜਿਹੜੀ ਰਕਮ ਤੁਸੀਂ ਲਾਈ ਹੈ ਉਹਦੇ 'ਚ ਵੀ ਵਾਧਾ ਹੋ ਜਾਊਗਾ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ ਪਸ਼ੂ ਵਿਕਾਊ ਸੀ ਬਾਈ ਹੋਰਾਂ ਕੋਲ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਕਰਨੀ ਹੈ। ਪੰਜ ਨਗ ਅੱਜ ਵੀਡੀਓ ਤੁਹਾਨੂੰ ਦਿਖਾਏ ਆ ਤੇ ਆਸ ਆ ਤੁਹਾਨੂੰ ਪੰਜੇ ਪਸੰਦ ਆਉਣਗੇ। ਨੰਬਰ ਸਕਰੀਨ ਉੱਤੇ ਚੱਲੀ ਜਾਂਦੇ, ਕਾਲ ਕਰਕੇ ਤਸੱਲੀ ਕਰੋ ਤੇ ਖਰੀਦੋ। ਧੰਨਵਾਦ।